ਨਵੀਂ ਕੋਈ ਅਪਡੇਟ ਆਈ ਹੈ ਦੇਖੋ ਮੈਂ ਕੱਲ ਸਪੌਟ ਵੀ ਵਿਜ਼ਿਟ ਕੀਤਾ ਸੀਗਾ ਇਹ ਟੋਟਲ ਹੁਣ ਤੱਕ ਇਸ ਤੋਂ ਪਹਿਲਾਂ 10 ਇਨਸੀਡੈਂਟ ਕਰੀਬ ਹੋਏ ਆ ਜੀ ਔਰ 8 ਦੇ ਕਰੀਬ ਪੰਜਾਬ ਪੁਲਿਸ ਮਿਹਨਤ ਨਾਲ ਉਹਨਾਂ ਮੁਲਜ਼ਮਾਂ ਨੂੰ ਅਸੀਂ ਉਹਨਾਂ ਦੇ ਖਿਲਾਫ ਐਕਸ਼ਨ ਇੰਚ ਕਾਮਯਾਬ ਹੋ ਚੁੱਕੇ ਆ ਸਿਰਫ ਦੋ ਹੀ ਸਾਡੇ ਰਹਿ ਗਏ ਟਰੇਸ ਕਰਨ ਵਾਲੇ ਇੱਕ ਸਾਡੇ ਉਹ ਗਮਟਾਲਾ ਚੌਂਕੀ ਦੇ ਵਿੱਚ ਅੰਰਸਰਚ ਹੋਇਆ ਔਰ ਇੱਕ ਜਿਹੜਾ ਕੱਲ ਇੱਥੇ ਇਹਨਾਂ ਨੇ ਕੀਤਾ ਆ ਹੈਪੀ ਪਾਸ਼ੀਆ ਨਾਂ ਦਾ ਇੱਕ ਗੈਂਗਸਟਰ ਸੀਗਾ ਹੁਣ ਇਹ ਬੀਕੀਆ ਨੂੰ ਆਪਣੇ ਆਪ ਨੂੰ ਇਨਵੋਲ ਕਹਿੰਦਾ ਜੀ ਕਿ ਮੈਂ ਉਹਨਾਂ ਨਾਲ ਹੋ ਗਿਆ ਹਾਂ ਉਹਨੇ ਜ਼ਿੰਮੇਵਾਰੀ ਲਈ ਆ ਔਰ ਬੇਸਿਕਲੀ ਮਕਸਦ ਇਹਨਾਂ ਦਾ ਇਹ ਹੀ ਆ ਕਿ ਇਹ ਐਕਸਟਰਮਨੀ ਐਕਸਟਰਸ਼ਨ ਦਾ ਹੀ ਹੈ ਔਰ ਇੱਕ ਗਲਤ ਪੋਸਟਾਂ ਪਾ ਕੇ ਜੀ ਵੀ ਅਸੀਂ ਕੌਮਲੀ ਕਰਦੇ ਆ ਇਦਾਂ ਦਾ ਕੋਈ ਇਸ਼ੂ ਨਹੀਂ ਹੈ ਜੀ ਕਿਉਂਕਿ ਪਹਿਲੋਂ ਵੀ ਪਰਚੇ ਦਰਜ ਆ ਐਕਸਟਰਸ਼ਨ ਦੇ ਇਹ ਕਾਲਾ ਕਰਕੇ ਪੈਸੇ ਲੈਂਦੇ ਆ ਇਹਨਾਂ ਨੇ ਪਹਿਲੋਂ ਰਮਦਾਸ ਏਰੀਆ ਦੇ ਵਿੱਚ ਵੀ ਇੱਕ ਜਿਹਨਾਂ ਨੂੰ ਇਹ ਹੀ ਐਕਸਟਰਸ਼ਨ ਦੇ ਕਾਲ ਕੀਤੀ ਸੀਗੀ ਤੇ ਇਹ ਵੀ ਅਸੀਂ ਟ੍ਰੇਸ ਕਰ ਲਾਂਗੇ ਜੀ ਔਰ ਬਹੁਤ ਛੇਤੀ ਟ੍ਰੇਸ ਕਰ ਲਾਂਗੇ ਔਰ ਜਿਹੜੇ ਇਹ ਮੁਲਜ਼ਮ ਹੈਗੇ ਆ ਇਹਨਾਂ ਨੂੰ ਜੋ ਕਾਨੂੰਨ ਅਨੁਸਾਰ ਬੰਦੀ ਸਜ਼ਾ ਹੈ ਉਹ ਵੀ ਦਿੱਤੀ ਜਾਊਗੀ ਅੱਛਾ ਜੀ ਜਿਹਨੂੰ ਅੱਜ ਆ ਕੇ ਕਹਿ ਕੋ ਜਿੰਨੇ ਕੇਸਾਂ ਤੱਕ ਟ੍ਰੇਸ ਹੋਏ ਵਿਸ਼ੇਸ਼ ਤੁਸ਼ ਨੇ ਫੜਦੇ ਐਨਕਾਉਂਟਰ ਵੀ ਹੋ ਗਿਆ ਬਹੁਤ ਛੋਟੀ ਉਮਰ ਦੇ ਨੌਜਵਾਨ ਇਹਦੇ ਵਿੱਚ ਆਇਆ ਇਹਨਾਂ ਨੂੰ ਕੁਝ ਕਹਿਣਾ ਚਾਹੁੰਦੇ ਹਾਂ ਜੀ ਮੈਂ ਪਹਿਲਾਂ ਵੀ ਤੁਹਾਡੇ ਜ਼ਰੀਏ ਨੌਜਵਾਨਾਂ ਨੂੰ ਅਪੀਲ ਕੀਤੀ ਆ ਕਿ ਇਹ ਆਪ ਬਾਹਰ ਬੈਠੇ ਆ ਇਹਨਾਂ ਦੀਆਂ ਗੱਲਾਂ ਵਿੱਚ ਨਾ ਆਓ ਇਹ ਇਹ ਬਾਹਰ ਬੈਠ ਕੇ ਇਥੋਂ ਦੇ ਨੌਜਵਾਨ ਬੱਚਿਆਂ ਨੂੰ ਐਕਸਪਲੋਇਟ ਕਰਦੇ ਆ ਛੋਟੇ ਛੋਟੇ ਲਾਲਚ ਪਿੱਛੇ ਦੇ ਕੇ ਨਾ ਤੋਂ ਵੱਡਾ ਕ੍ਰਾਈਮ ਕਰਾ ਦਿੰਦੇ ਆ ਅਸੀਂ ਜਿਹੜੇ ਚ ਫਿਰ ਚਾਹੁੰਦੇ ਹੋਏ ਵੀ ਇਹਨਾਂ ਦੀ ਮਦਦ ਨਹੀਂ ਕਰ ਸਕਦੇ ਜਿਹੜੇ ਨੌਜਵਾਨ ਬੱਚੇ ਕਿਤੇ ਕੋਈ ਘੱਟ ਕ੍ਰਾਈਮ ਦੇ ਵਿੱਚ ਜਾਂ ਹਲੇ ਥੋੜਾ ਇਨਾਂ ਵਾਲੀ ਚੱਲੇ ਸੀ ਸਾਨੂੰ ਪਤਾ ਲੱਗ ਗਿਆ ਟਰੇਸ ਕਰ ਲਿਆ ਉਹ ਮਾਨਯੋਗ ਸੀਐਮ ਸਾਹਿਬ ਦੀ ਮਾਨਯੋਗ ਡੀਜੀਪੀ ਸਾਹਿਬ ਦੀ ਸਾਡੀ ਇਹ ਪਾਲਿਸੀ ਆ ਕਿ ਉਹਨਾਂ ਬੱਚਿਆਂ ਨੂੰ ਘਰਾਂ 'ਚ ਬਿਠਾਇਆ ਜਾਵੇ ਤਾਂ ਕਿ ਉਹ ਗਲਤ ਰਸਤੇ ਤੇ ਨਾ ਜਾਣ ਪਰ ਜਦੋਂ ਕੋਈ ਏਡਾ ਵੱਡਾ ਕ੍ਰਾਈਮ ਹੋ ਜਾਂਦਾ ਆ ਫਿਰ ਕਾਨੂੰਨ ਨੇ ਆਪਣਾ ਰਸਤਾ اختیار ਕਰਨਾ ਆ ਤੇ ਕਾਨੂੰਨ ਅਨੁਸਾਰ ਫੇਰ ਕਾਰਵਾਈ ਹੁੰਦੀ ਆ ਸੋ ਮੈਂ ਦੁਬਾਰਾ ਅਪੀਲ ਕਰਦਾ ਹਾਂ ਨੌਜਵਾਨ ਬੱਚਿਆਂ ਨੂੰ ਕਿ ਇਹ ਸ਼ਰਾਰਤੀ ਅੰਸ਼ਰਾਂ ਦੇ ਕੇਚ ਆ ਕੇ ਇਹ ਪੈਸੇ ਦੇ ਲਾਲਚ ਪਿੱਛੇ ਕਰਦੇ ਸਾਰਾ ਕੁਝ ਤੇ ਇਹਨਾਂ ਦੇ ਪਿੱਛੇ ਨਾ ਲੱਗੋ ਔਰ ਆਪ ਦਾ ਜਿਹੜਾ ਪੁਹਿਖਾ ਆਪਣੇ ਮਾਤਾ ਪਿਤਾ ਦਾ ਪੁਹਿਖ ਆਪਣੇ ਪੰਜਾਬ ਦਾ ਪੁਹਿਖ ਅਸੀਂ ਸਾਰੇ ਇਹਨੂੰ ਬਚਾਈਏ ਹਾਂਜੀ ਪਹਿਲਾਂ ਵੀ ਇਹਨਾਂ ਨੂੰ ਕਾਲ ਆਈ ਸੀਗੀ ਜੀ ਅਸੀਂ ਸਿਕਿਉਰਿਟੀ ਵਾਰਾ ਦਿੱਤੀ ਹੋਈ ਸੀਗੀ ਇਹਨਾਂ ਨੂੰ ਸਰਵਪੱਕੀ ਦੱਸਿਆ ਕਿ ਐਕਸਪਲੋਰੇਸ਼ਨ ਕਰ ਰਹੇ ਨੇ ਪੁਲਿਸ ਚੌਕੀਆ ਕਿ ਅਸੀਂ ਇਹਨਾਂ ਦੇ ਉੱਤੇ ਕੀ ਕਰ ਰਹੇ ਹੋ ਦੇਖੋ ਜੀ ਇਹ ਇਹ ਸਾਰੀਆਂ ਚੀਜ਼ਾਂ ਜਿਹੜਾ ਪਲੀਜ਼ ਚੌਂਕੀਆਂ ਚ ਵੀ ਹੈ ਕਿ ਹੈ ਇਹਦੇ ਚ ਜਿਹੜੇ ਬੰਦੇ ਸੀ ਫੜੇ ਗਏ ਆ ਕਿਉਂਕਿ ਸਾਰੇ ਕੇਸਾਂ ਦੀ ਹਲੇ ਇਨਵੈਸਟੀਗੇਸ਼ਨ ਚੱਲਦੀ ਪਈ ਆ ਤੁਹਾਨੂੰ ਮੈਂ ਇਹਦਾ ਜਦੋਂ ਇੱਕ ਚਲਾਨ ਕੰਪਲੀਟ ਹੋ ਜਾਊਗਾ ਇਨਵੈਸਟੀਗੇਸ਼ਨ ਕੰਪਲੀਟ ਹੋ ਜਾਊਗੀ ਅਸੀਂ ਉਹ ਵੀ ਤੁਹਾਨੂੰ ਇਹ ਸਾਰੇ ਚੀਜ਼ਾਂ ਸਾਹਮਣੇ ਕਲੀਅਰ ਕਰ ਦਾਂਗੇ ਸਰ ਫਸਟ ਪ੍ਰੋਜੈਕਟ ਜਿਹੜਾ ਜੰਗੀਪੁਰੀ ਦੇ ਘਰ ਬਲਾਸਟ ਸੀਗਾ ਜਿਹੜਾ ਕੀਤਾ ਗਿਆ ਸੀ ਹਾਂ ਇੱਕ ਇਸ ਚੀਜ਼ ਦਾ ਇਹ ਚੀਜ਼ ਹੋਈ ਆ ਅਸੀਂ ਉਹ ਸਾਰਾ ਅਸੀਂ ਕੱਢ ਰਹੇ ਆ ਬਟ ਅਸੀਂ ਉਹਦਾ ਐਫ ਆਈ ਆਰ ਐਕਸਪਲੋਸਿਵ ਐਕਟ ਦੇ ਵਿੱਚ ਐਫ ਆਈ ਆਰ ਦਰਜ ਕਰ ਦਿੱਤੀ ਗਈ ਹੈ ਅੱਛਾ ਸਰਵੋ ਨੁਕਸਾਨ ਜੀ ਆਪੇਦਨ ਕੀਤਾ ਹੈ ਹਾਂ ਨੇ ਬਚਾਅ ਹੋ ਗਿਆ ਜੀ ਲੱਕਲੀ ਕੋਈ ਨੁਕਸਾਨ ਨਹੀਂ ਹੋਇਆ ਜੋ ਬੈਲ ਕਿ ਦੀ ਹੈ ਪਾਸ਼ੇ ਲਾਈ ਜੀ ਹਾਂਜੀ ਹੈਪੀ ਪਾਸ਼ੇ